ਅਕਾਲੀਆਂ ਦਾ ਗੱਠਜੋੜ ਉੱਪਰਲੀ ਸਰਕਾਰ ਨਾਲ ਸੀ, ਲੇਕਿਨ ਉਹਨਾਂ ਨੇ ਵੀ ਪੂਰੀਆਂ ਧੱਜੀਆਂ ਉਡਾਈਆਂ। ਹਰ ਇੱਕ ਸਕੂਲਾਂ ਦੇ ਕਾਲਜਾਂ ਦੇ ਵਿੱਚ ਇਹਨਾਂ ਨੇ ਨਿੱਜੀਕਰਨ ਕਰਕੇ ਆਪਣੀ ਸਾਰੀ ਐਜੂਕੇਸ਼ਨ ਇਹਨਾਂ ਲੋਕਾਂ ਨੇ ਆਪਣੇ ਕੋਲੋਂ ਖੋਹ ਲਈ ਔਰ ਜਿਹਦੇ ਤਹਿਤ ਆਪਾਂ ਨੂੰ ਬਹੁਤ ਜਗ੍ਹਾ ਬੇਰੁਜ਼ਗਾਰ ਦਾ ਮੂੰਹ ਦੇਖਣਾ ਪੈਂਦਾ ਹੈ। ਪਿੰਡਾਂ ਦੇ ਵਿੱਚ ਦਿਹਾੜੀ ਨਾ ਹੋਣ ਕਰਕੇ ਬਹੁਤ ਔਖਾ ਟਾਈਮ ਲੰਘਦਾ ਹੈ।
ਇੱਕ ਮਿੰਟ, ਇੱਕ ਮਿੰਟ।
ਸੋ ਇਹਨਾਂ ਕਰਕੇ ਜਿਹੜਾ ਹੈਗਾ, ਅੱਜ ਦੇਸ਼ ਭਰ ਦੇ ਵਿੱਚ ਸਾਡਾ ਹਰ ਇੱਕ ਜਗ੍ਹਾ ਖੇਤ ਮਜ਼ਦੂਰਾਂ ਦਾ ਧਰਨਾ ਹੈ ਔਰ ਜਿਹਦੇ ਤਹਿਤ ਅਸੀਂ ਜੋ ਮਨਰੇਗਾ ਨੂੰ ਇਸ ਮੋਦੀ ਸਰਕਾਰ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਉਸ ਦੇ ਤਹਿਤ ਅੱਜ ਸਾਰੇ ਪੰਜਾਬ ਦੇ ਵਿੱਚ, ਸਾਰੇ ਉਸ ਦੇ ਵਿੱਚ ਅੱਜ ਵੱਖ-ਵੱਖ ਥਾਵਾਂ ਤੇ ਸਾਰੇ ਜਥੇਬੰਦੀਆਂ ਵੱਲੋਂ ਇੱਕ ਧਰਨਾ ਦਿੱਤਾ ਗਿਆ ਹੈ।
ਸਾਥੀਓ, ਤੁਸੀਂ ਦੇਖ ਸਕਦੇ ਹੋ ਜੋ ਮਨਰੇਗਾ ਸਕੀਮ ਨੂੰ ਕੇਂਦਰ ਸਰਕਾਰ ਨੇ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਹੈ ਔਰ ਜੋ ਪੰਜਾਬ ਸਟੇਟ ਗਵਰਨਮੈਂਟ ਹੈ, ਇਹ ਆਪਣੇ ਗਲੋਂ ਲਾਹੁਣ ਨੂੰ ਫਿਰਦੀ ਹੈ।
ਸਾਥੀਓ, ਇਹ 'ਚ ਕੋਈ ਸ਼ੱਕ ਨਹੀਂ ਕਿ ਅਮਰੀਕਾ ਧੱਕੇ ਨਾਲ ਅੰਦਰ ਵੜ ਜਾਂਦਾ ਹੈ,
ਮਤਲਬ ਜ਼ਿੰਮੇਵਾਰੀ ਕੋਈ ਨਹੀਂ ਲੈ ਰਿਹਾ, ਹਰੇਕ ਇੱਕ ਦੂਜੇ ਦੇ ਗਲ ਪਾ ਰਹੇ ਨੇ, ਜਦੋਂ ਕਿ ਮਜ਼ਦੂਰ ਵਰਗ
ਜਿਸ ਤਰ੍ਹਾਂ ਕਿ ਹੁਣ ਇਹਨੇ ਆਪਣੀ ਮਰਜ਼ੀ ਦੇ ਨਾਲ ਵੈਨੇਜ਼ੁਏਲਾ ਦੇ ਪ੍ਰਧਾਨ ਮੰਤਰੀ ਨੂੰ ਅਰੈਸਟ ਕੀਤਾ ਹੈ ਤੇ ਉਹਦੇ ਘਰ ਨੂੰ ਅਰੈਸਟ ਕੀਤਾ ਹੈ।
ਮਿਹਨਤ ਕਰਸ਼ ਵਰਗ ਹੈ ਜਿਹਦੀ ਸਾਂਭ ਸੰਭਾਲ ਹੋ ਰਹੀ ਹੈ
ਇਹ ਸਰਾਸਰ ਇਹਨਾਂ ਦਾ ਧੱਕਾ ਹੈ।
ਔਰ ਵੱਡੇ ਪੱਧਰ ਤੇ ਮਜ਼ਦੂਰ ਵਰਗ ਨਰੇਗਾ ਉੱਪਰ ਨਿਰਭਰ ਹੈ ਅੱਜ ਦੇ ਸਮੇਂ ਦੇ ਵਿੱਚ, ਔਰ ਨਰੇਗਾ ਨੂੰ ਖਤਮ ਕਰਨਾ ਕਿਤੇ ਨਾ ਕਿਤੇ ਪੂਰੇ ਮਜ਼ਦੂਰ ਵਰਗ ਦੇ ਉੱਪਰ ਇੱਕ ਬਹੁਤ ਵੱਡਾ ਕੁਹਾੜਾ ਚਲਾਉਣ ਦੇ ਬਰਾਬਰ ਹੈ।
ਉਹ ਇਹਦੀ ਗੁੰਡਾਗਰਦੀ ਇਹ ਹੋਈ ਹੈ ਕਿ ਜਿਵੇਂ ਪਿੰਡਾਂ ਦੇ ਵਿੱਚ ਆਪਣੀਆਂ ਸ਼ਾਮਲਾਟ ਜ਼ਮੀਨਾਂ ਨੇ, ਆਪਣੀਆਂ ਸ਼ਾਮਲਾਟ ਬਸਤੀਆਂ ਨੇ,
ਇਸ ਰੋਸ ਦੇ ਵਜੋਂ
ਉਹ ਧੱਕੇ ਨਾਲ ਕਬਜ਼ਾ ਕਰਦੇ ਨੇ
ਵੱਡੀ ਗਿਣਤੀ ਦੇ ਵਿੱਚ ਮਜ਼ਦੂਰ
ਔਰ ਪਿੰਡਾਂ ਦੇ ਵਿੱਚ ਜਿਹੜਾ ਇਹ ਧੱਕਾ ਹੈ ਬਹੁਤ ਹੱਦ ਤੱਕ ਵੱਧ ਚੁੱਕਿਆ ਔਰ ਜਿਹੜੇ ਮਜ਼ਦੂਰ ਹੈ, ਮਜ਼ਦੂਰ ਨੂੰ ਇਹ ਨੇੜੇ ਨਹੀਂ ਲੱਗਣ ਦਿੰਦੇ।
ਪਹੁੰਚ ਰਹੇ ਨੇ ਜੋ ਮਨਰੇਗਾ ਦੇ ਖਿਲਾਫ ਨਵਾਂ ਕਾਨੂੰਨ ਜੋ ਲੈ ਕੇ ਦੀ ਸਰਕਾਰ ਆਈ ਹੈ, ਉਸ ਦੇ ਖਿਲਾਫ ਬਹੁਤ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਨੇ ਔਰ ਹੋਰ ਵੀ ਲਗਾਤਾਰ ਪਹੁੰਚ ਰਹੇ ਨੇ।
ਪਰ ਉਹਨਾਂ ਨੂੰ ਇਹ ਭੁਲੇਖਾ ਹੈ ਕਿ ਸਭ ਤੋਂ ਵੱਧ ਜਿਹੜੀ ਤਾਕਤ ਹੈ ਇੱਕ ਮਜ਼ਦੂਰ ਕੋਲ ਹੈ।
ਬੁਲਾਰੇ ਸਟੇਜ ਤੋਂ ਸੁਣ ਰਹੇ ਨੇ।
ਇੱਕ ਮਜ਼ਦੂਰ ਜੋ ਇਕੱਠਾ ਸਾਰੇ ਹੋ ਜਾਣ ਤਾਂ ਆਪਾਂ ਤਖਤਾ ਹਿਲਾ ਸਕਦੇ ਹਾਂ।
ਬਹੁਤ ਜੋਸ਼
ਸਾਥੀਓ, ਜਦੋਂ ਆਪਾਂ ਪਹਿਲਾਂ ਦਿਹਾੜੀ ਦੀ ਮੰਗ ਕੀਤੀ ਸੀ ਤਾਂ ਸਾਰੇ ਜਥੇਬੰਦੀਆਂ ਨੇ ਤਿੰਨ ਤਿੰਨ ਦਿਨ ਲਗਾਤਾਰ ਧਰਨਾ ਦਿੱਤਾ ਸੀ।
ਡੀਸੀ ਆਫਿਸ ਸੰਗਰੂਰ ਦੇ ਮੇਨ ਗੇਟ ਦੇ ਬਾਹਰ ਮੌਜੂਦ ਰਹੇ। ਮਜ਼ਦੂਰ ਏਕਤਾ ਪੰਜਾਬ।